ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਭਾਈ ਭਗੀਰਥ ਦਾ ਲਾਹੌਰ ਜਾਣਾ ਅਤੇ ਭਾਈ ਮਨਸੁਖ ਨਾਲ ਮੁਲਾਕਾਤ ਕਰਨੀ ਬਾਰੇ ਬਿਰਤਾਂਤ ਸਾਂਝਾ ਕਰਾਂਗੇ। ਭਾਈ ਭਗੀਰਥ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਆਗਿਆ ਲੈ ਕੇ ਤੁਰ ਪਿਆ ਅਤੇ ਲਾਹੌਰ ਜਾ ਪਹੁੰਚਾ। ਇੱਕ ਵਪਾਰੀ ਨੂੰ ਮਿਲਿਆ ਜਿਹਦਾ ਨਾਂ ਸੀ ਮਨਸੁਖ। ਇਹ ਬਹੁਤ ਵੱਡੀ ਦੁਕਾਨ ਦਾ ਮਾਲਕ ਹੈ ਤੇ ਭਾਈ ਭਗੀਰਥ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ, ਕਾਗਜ਼ ਫੜਾ ਦਿੰਦਾ ਹੈ ਤੇ ਕਾਗਜ਼ ਦੇ ਅਨੁਸਾਰ ਮਨਸੁਖ ਸਾਰੀਆਂ ਚੀਜ਼ਾਂ ਭਾਈ ਭਗੀਰਥ ਨੂੰ ਦੇ ਦਿੰਦਾ ਹੈ, ਪਰ ਕਹਿੰਦਾ ਹੈ ਕਿ ਇੰਨੀ ਜਲਦੀ ਚੂੜਾ ਤਿਆਰ ਨਹੀਂ ਹੋ ਸਕਣਾ, ਕੱਲ੍ਹ ਦਾ ਦਿਨ ਠਹਿਰ ਜਾਓ, ਪਰਸੋਂ ਤੁਰ ਜਾਣਾ। ਪਰ ਭਾਈ ਭਗੀਰਥ ਕਹਿਣ ਲੱਗੇ ਕਿ ਹੇ ਭਾਈ, ਮੈਨੂੰ ਆਗਿਆ ਇੱਕੋ ਰਾਤ ਰਹਿਣੇ ਦੀ ਹੈ, ਜੇ ਮੈਂ ਦੂਜੀ ਰਾਤ ਵੀ ਇੱਥੇ ਰਹਿ ਗਿਆ ਤਾਂ ਮੇਰਾ ਜਨਮ ਬਿਰਥਾ ਚਲਾ ਜਾਏਗਾ। ਮਨਸੁਖ ਇਹ ਸੁਣ ਕੇ ਹੈਰਾਨ ਹੋ ਜਾਂਦਾ ਹੈ ਤੇ ਆਖਣ ਲੱਗਾ ਕਿ ਇੱਕ ਰਾਤ ਵੱਧ ਠਹਿਰਨ ਨਾਲ ਜਨਮ ਕਿਉਂ ਬਿਰਥਾ ਜਾਵੇਗਾ? ਇਹ ਗੱਲ ਤਾਂ ਕੋਈ ਪਾਤਸ਼ਾਹ ਵੀ ਆਪਣੇ ਸੇਵਕ ਨੂੰ ਨਹੀਂ ਆਖਦਾ। ਤਾਂ ਤਦ ਭਾਈ ਭਗੀਰਥ ਕਹਿਣ ਲੱਗੇ ਕਿ ਮੈਂ ਕੋਈ ਪਾਤਸ਼ਾਹ ਦੀ ਚਾਕਰੀ ਨਹੀਂ ਕਰਦਾ, ਮੈਂ ਤਾਂ ਰੱਬ ਦੇ ਰੂਪ ਦਾ ਦਾਸ ਹਾਂ। ਉਸ ਦੀ ਆਗਿਆ ਸਿਰਫ ਇੱਕ ਰਾਤ ਰਹਿਣ ਦੀ ਹੈ, ਜੇ ਵੱਧ ਰਿਹਾ ਤਾਂ ਇਸ ਨਾਲ ਉਸ ਦੇ ਹੁਕਮ ਦੀ ਉਲੰਘਣਾ ਹੋਵੇਗੀ। ਜੇ ਮੈਂ ਆਪਣੇ ਗੁਰੂ ਦਾ ਹੁਕਮ ਨਾ ਪੁਗਾਇਆ ਤਾਂ ਮੇਰਾ ਜਨਮ ਕਿਸ ਕੰਮ? ਬਾਕੀ ਤੂੰ ਆਪ ਸਿਆਣਾ ਹੈ ਭਾਈ, ਸੋਚ ਲੈ। ਮਨਸੁਖ ਕਹਿਣ ਲੱਗਾ, ਕਲਯੁਗ ਦਾ ਸਮਾਂ ਹੈ, ਸਾਰੇ ਪਾਸੇ ਪਖੰਡ ਚੱਲ ਰਿਹਾ ਹੈ। ਅੱਜ ਦੇ ਯੁੱਗ ਵਿੱਚ ਕੌਣ ਐਸਾ ਹੈ ਜਿਸ ਨੂੰ ਤੂੰ ਪੂਰਾ ਗੁਰੂ ਆਖ ਰਿਹਾ ਹੈ? ਤਦ ਭਾਈ ਭਗੀਰਥ ਕਹਿਣ ਲੱਗੇ, ਭਾਈ, ਦੇਖਣੇ ਤੇ ਸੁਣਨੇ ਵਿੱਚ ਬਹੁਤ ਫਰਕ ਹੈ। ਉਹ ਤਾਂ ਗੁਰੂਦੇਵ ਹਨ, ਕੋਈ ਮਨੁੱਖ ਨਹੀਂ ਹਨ। ਉਹਨਾਂ ਨੂੰ ਰੱਬ ਨੇ ਆਪ ਘੱਲਿਆ ਹੈ, ਪਰ ਉਹ ਲੁਕੇ ਹੋਏ ਹਨ ਮਨੁੱਖ ਦੇ ਰੂਪ ਵਿੱਚ। ਕੰਮ ਕਰਦਾ ਹੈ ਜਿਵੇਂ ਤੂੰ ਤੇ ਮੈਂ ਕਰਦੇ ਹਾਂ, ਪਰ ਜੇ ਉਹਨਾਂ ਦੀ ਸੰਗਤ ਕਰੋ ਤਾਂ ਪਤਾ ਲੱਗਦਾ ਹੈ ਕਿ ਰੱਬ ਦਾ ਰੂਪ ਹੈ, ਸਭਨਾਂ ਦਾ ਭਲਾ ਕਰਦਾ ਹੈ। ਮੈਂ ਉਹਨਾਂ ਦਾ ਬਚਨ ਪੂਰਾ ਕਰਨਾ ਹੈ, ਸੋ ਭਾਈ ਤੂੰ ਮੈਨੂੰ ਸਾਰਾ ਕੰਮ ਇੱਕ ਦਿਨ ਵਿੱਚ ਹੀ ਕਰ ਦੇ। ਤਾਂ ਮਨਸੁਖ ਕਹਿਣ ਲੱਗਾ ਕਿ ਮੈਨੂੰ ਮਿਲਣ ਦੀ ਚਾਹ ਹੈ, ਮੈਂ ਮੰਨ ਲਵਾਂਗਾ ਕਿ ਉਹ ਪੂਰੇ ਹਨ ਜੇ ਕੋਈ ਕਲਾ ਦਿਖਾ ਦੇਣ ਤਾਂ ਮੈਂ ਉਹਨਾਂ ਦਾ ਸਿੱਖ ਬਣ ਜਾਵਾਂਗਾ। ਭਗੀਰਥ ਨੇ ਕਿਹਾ, ਕਲਾ ਵੇਖਣੀ ਹੈ ਤਾਂ ਉਹਨਾਂ ਪਾਸੋਂ ਸੁੱਖ ਮੰਗੀਂ, ਰੱਬ ਜੀ ਨਾਲ ਪਿਆਰ ਮੰਗੀਂ, ਹੀਰੇ ਮੋਤੀ ਮੰਗਣੇ ਹਨ ਤਾਂ ਰਾਜੇ ਪਾਸੋਂ ਮੰਗ। ਉਹ ਤਾਂ ਮਹਾਂਪੁਰਸ਼ ਹਨ, ਰੱਬੀ ਰੂਪ ਹਨ, ਸਭਨਾਂ ਨੂੰ ਸੁੱਖ ਦਿੰਦੇ ਹਨ।
ਫਿਰ ਉਹ ਗੱਲਾਂ ਕਰਦੇ ਕਰਦੇ ਰਾਤ ਸੌਂ ਗਏ। ਅਗਲੇ ਦਿਨ ਸਾਰੀਆਂ ਚੀਜ਼ਾਂ ਵਸਤਾਂ ਖਰੀਦ ਲਈਆਂ। ਫਿਰ ਮਨਸੁਖ ਕਹਿਣ ਲੱਗਾ, ਚੂੜੇ ਵੱਲੋਂ ਤੁਸੀਂ ਕਾਹਲ ਕਰਦੇ ਹੋ, ਮੇਰੇ ਘਰ ਵਿੱਚ ਤਿਆਰ ਪਿਆ ਹੋਇਆ ਹੈ, ਮੈਂ ਤੁਹਾਨੂੰ ਉਹ ਦਿੰਦਾ ਹਾਂ, ਤੂੰ ਵੇਖ ਲੈ ਤੇ ਪਸੰਦ ਕਰ ਲੈ। ਤਦ ਮਨਸੁਖ ਨੇ ਚੂੜਾ ਵਿਖਾਇਆ ਤਾਂ ਭਾਈ ਭਗੀਰਥ ਦੇ ਪਸੰਦ ਆ ਗਿਆ। ਫਿਰ ਦੋਵੇਂ ਤੁਰ ਪਏ। ਮਨਸੁਖ ਆਖਣ ਲੱਗਾ ਕਿ ਉਹ ਮੈਨੂੰ ਜਾਣਦੇ ਨਹੀਂ, ਮੈਂ ਉਹਨਾਂ ਨੂੰ ਪੂਰੇ ਤਾਂ ਮੰਨਾਂਗਾ ਜੇ ਉਹ ਮੇਰਾ ਨਾਮ ਲੈ ਕੇ ਸੱਦ ਲੈਣਗੇ। ਭਗੀਰਥ ਨੇ ਕਿਹਾ, ਪਰਤਾਵੇ ਲੈਣੇ ਚੰਗੇ ਨਹੀਂ ਹੁੰਦੇ, ਪਰ ਜਿਵੇਂ ਤੁਸਾਂ ਦੀ ਖੁਸ਼ੀ ਹੈ, ਤੁਸੀਂ ਉਵੇਂ ਹੀ ਕਰੋ। ਫਿਰ ਇਸੇ ਤਰ੍ਹਾਂ ਗੱਲਾਂ ਕਰਦੇ ਉਹ ਗੁਰੂ ਜੀ ਕੋਲ ਪਹੁੰਚੇ। ਸਤਿਗੁਰੂ ਜੀ ਨੂੰ ਆਣ ਮੱਥਾ ਟੇਕਿਆ। ਸਤਿਗੁਰੂ ਜੀ ਨੇ ਬੜੇ ਪਿਆਰ ਨਾਲ ਸਿਰ ਤੇ ਹੱਥ ਫੇਰਿਆ ਤੇ ਕਿਹਾ, ਭਗੀਰਥ, ਤੂੰ ਪਰਉਪਕਾਰੀ ਹੋ ਗਿਆ ਹੈ। ਇੱਕ ਉਪਕਾਰ ਕਰਨ ਗਿਆ ਸੀ, ਪਰ ਦੋ ਕਰ ਆਇਆ ਹੈ। ਇੱਕ ਮਨ ਦੇ ਸੁੱਖ ਨੂੰ ਢੂੰਡਣ ਵਾਲੇ ਨੂੰ ਨਾਲ ਲੈ ਕੇ ਆਇਆ ਹੈ। ਇਸ ਦਾ ਨਾਂ ਤਾਂ ਮਨਸੁਖ ਹੈ, ਪਰ ਇਹ ਮਨ ਤੋਂ ਸੁਖੀ ਨਹੀਂ ਹੈ। ਮਨਸੁਖ ਇੰਨੀ ਗੱਲ ਸੁਣਦਿਆਂ ਹੀ ਗੁਰੂ ਜੀ ਦੇ ਚਰਨਾਂ ਨੂੰ ਲਿਪਟ ਗਿਆ ਤੇ ਉਸ ਨੂੰ ਤਸੱਲੀ ਹੋ ਗਈ ਕਿ ਇਹ ਪੂਰਾ ਗੁਰੂ ਹੈ, ਮਹਾਂਪੁਰਖ ਹੈ, ਭਗਵਾਨ ਆਪ ਸਾਖਸ਼ਾਤ ਹੈ। ਫਿਰ ਗੁਰੂ ਜੀ ਨੇ ਮਰਦਾਨੇ ਨੂੰ ਸਦਵਾਇਆ ਤੇ ਸਾਰੀ ਸੌਜ ਉਸ ਦੇ ਅੱਗੇ ਧਰ ਦਿੱਤੀ। ਲੋੜੀਂਦਾ ਧਨ ਵੀ ਦੇ ਦਿੱਤਾ ਜੋ ਕਿ ਕਾਰਜਾਂ ਵਾਸਤੇ ਜ਼ਰੂਰੀ ਸੀ। ਮਰਦਾਨਾ ਬਹੁਤ ਖੁਸ਼ ਹੋਇਆ। ਫਿਰ ਉਹ ਗੁਰੂ ਜੀ ਦੇ ਗੁਣ ਗਾਉਂਦਾ ਹੋਇਆ ਤਲਵੰਡੀ ਪਹੁੰਚਿਆ ਤੇ ਕਹਿਣ ਲੱਗਾ, ਨਾਨਕ ਗੁਰੂ ਹੈ, ਦਾਤਾ ਗੁਰੂ ਹੈ, ਨਾਨਕ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਇਹ ਸੀ ਕਰਾਮਾਤ ਮਨਸੁਖ ਨੂੰ ਪੂਰਾ ਗੁਰੂ ਬਣ ਕੇ ਵਿਖਾਉਣ ਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ। ਧੰਨਵਾਦ।